Waheguru ji ਕਾ ਖਾਲਸਾ, Waheguru ji ਕੀ ਫਤਿਹ। ਹੋਰ ਜੀ ਕਿੱਦਾਂ ਹੋ ਸਭ ਠੀਕ ਠਾਕ? ਮੈਂ ਵਲੌਗ ਸਟਾਰਟ ਕਰਨ ਲੱਗੀ ਅੱਜ ਦੁਪਹਿਰ ਤੋਂ। ਹੁਣ ਮੈਂ ਬਣਾਉਣ ਲੱਗੀ macroni. ਦੁਪਹਿਰਾ ਵੀ ਕਾਹਦਾ, ਸ਼ਾਮ ਹੀ ਹੋਣ ਵਾਲੀ ਹੈ, ਸਾਢੇ ਤਿੰਨ ਦਾ ਟਾਈਮ ਹੋ ਗਿਆ ਤੇ ਮੈਂ ਬਣਾਉਣ ਲੱਗੀ macroni. ਬੱਚੇ ਕਿੰਨੇ ਦਿਨਾਂ ਤੋਂ ਰੌਲਾ ਪਾ ਰਹੇ ਸੀਗੇ, ਮੰਮਾ macroni ਬਣਾਓ। ਸੋ ਇੱਧਰ ਪਾਣੀ ਆਪਾਂ ਗਰਮ ਕਰ ਲਿਆ, ਪਾਣੀ ਬੋਇਲ ਹੋ ਗਿਆ। ਆਪਾਂ ਇਹਦੇ ਵਿੱਚ ਪਾ ਦਾਂਗੇ ਨਮਕ, ਨਾਲ ਹੀ ਪਾ ਦਾਂਗੇ ਥੋੜ੍ਹਾ ਜਿਹਾ ਆਇਲ। ਹੁਣ ਆਪਾਂ ਐਡ ਕਰਾਂਗੇ macroni. ਪਾਣੀ ਬੋਇਲ ਹੋ ਗਿਆ ਸੀ ਪਹਿਲਾਂ, ਮੈਂ ਵਿੱਚ ਕੁਛ ਹੋਰ ਕਰਨ ਲੱਗੀ ਸੀ, ਫਿਰ ਮੈਂ ਪਾਣੀ ਬੰਦ ਕਰਤਾ ਸੀ ਤੇ ਹੁਣ ਗੈਸ ਆਪਾਂ ਦੁਬਾਰਾ ਔਨ ਕੀਤਾ ਹੈ ਤੇ ਹੁਣ macroni ਬੋਇਲ ਹੁੰਦੀ ਤਦ ਤੱਕ ਆਪਾਂ ਤੜਕੇ ਦੀ ਤਿਆਰੀ ਕਰਦੇ ਹਾਂ। ਇੱਧਰ ਆਪਣੀ macroni ਬੋਇਲ ਹੋ ਰਹੀ ਹੈ ਔਰ ਇੱਧਰ ਮੈਂ ਆਇਲ ਧਰਤਾ ਗਰਮ ਹੋਣ ਦੇ ਲਈ ਤੇ ਇੱਧਰ ਪਿਆਜ਼ ਆਪਾਂ ਕੱਟ ਲਏ ਹੋਏ ਆ ਤੇ ਇੱਧਰ ਆਪਾਂ ਸ਼ਿਮਲਾ ਮਿਰਚ ਲੈ ਲਈ ਬਰੀਕ ਬਰੀਕ ਕੱਟ ਕੇ ਔਰ ਇੱਧਰ ਹਰੀ ਮਿਰਚ ਲੈ ਲਈ ਔਰ ਇੱਧਰ ਟਮਾਟਰ ਲੈ ਲਏ। ਆਪਾਂ ਕੱਢ ਲਈ ਹੋਈ ਹੈ ਪਤੀਲੇ ਚੋਂ, ਬੋਇਲ ਹੋ ਗਈ ਇਹ ਔਰ ਆਪਾਂ ਇਹਨੂੰ ਠੰਡੇ ਪਾਣੀ ਥਾਈਂ ਦੀ ਵੀ ਕੱਢ ਲਿਆ। ਉਦੋਂ ਤੱਕ ਆਪਾਂ ਤੜਕਾ ਤਿਆਰ ਕਰਦੇ ਹਾਂ ਇਹਦਾ। ਜੀ ਇੱਧਰ ਹੋ ਗਿਆ ਆਇਲ ਗਰਮ ਤੇ ਆਪਾਂ ਪਾ ਦਿੰਦੇ ਇਹਦੇ ਵਿੱਚ ਪਿਆਜ਼। ਸਭ ਤੋਂ ਪਹਿਲਾਂ ਹਾਂਜੀ ਆਪਾਂ ਇਹਦੇ ਵਿੱਚ ਪਿਆਜ਼ ਪਾਤੇ ਸੀ ਤੇ ਪਿਆਜ਼ ਟਰਾਂਸਪੇਰੈਂਟ ਹੋਣ ਲੱਗ ਗਏ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਟਮਾਟਰ, ਕਿਉਂਕਿ ਟਮਾਟਰ ਗਲਣ ਨੂੰ ਹੀ ਟਾਈਮ ਲੱਗਣਾ ਆ ਤੇ ਸ਼ਿਮਲਾ ਮਿਰਚ ਨੂੰ ਵੀ ਜ਼ਿਆਦਾ ਟਾਈਮ ਨਹੀਂ ਲੱਗਣਾ, ਸੋ ਇਸ ਕਰਕੇ ਮੈਂ ਪਹਿਲਾਂ ਟਮਾਟਰ ਪਾਤਾ, ਨਾਲ ਹੀ ਐਡ ਕਰਤੀ ਗ੍ਰੀਨ ਚਿੱਲੀ। ਸੋ ਜੀ ਹੁਣ ਆਪਾਂ ਐਡ ਕਰਾਂਗੇ ਥੋੜ੍ਹਾ ਜਿਹਾ ਸਾਲਟ। ਸਾਲਟ ਆਪਾਂ macroni ਬੋਇਲ ਕਰਨ ਲੱਗੇ ਪਾਇਆ ਸੀਗਾ, ਸੋ ਧਿਆਨ ਰੱਖਣਾ ਆਪਾਂ ਜ਼ਿਆਦਾ ਨਹੀਂ ਪਾਉਣਾ। ਜੀ ਆਪਣਾ ਟੋਮੈਟੋ ਕੁੱਕ ਹੋਣ ਲੱਗ ਗਿਆ ਤੇ ਆਪਾਂ ਹੁਣ ਪਾ ਦਾਂਗੇ ਇਹਦੇ ਵਿੱਚ ਸ਼ਿਮਲਾ ਮਿਰਚ। ਵੈਸੇ ਅਗਰ ਪਾਉਣਾ ਚਾਹੋ ਤਾਂ ਤਾਂ ਤੁਸੀਂ ਗਾਰਲਿਕ ਵੀ ਪਾ ਸਕਦੇ ਹੋ, ਗਾਰਲਿਕ ਜਿੰਜਰ, ਉਹਦੇ ਨਾਲ ਵੀ ਫਲੇਵਰ ਬਹੁਤ ਅੱਛਾ ਆਉਂਦਾ ਆ। ਬਟ ਮੈਂ ਕਾਹਲੀ ਕਾਹਲੀ 'ਚ ਬਣਾ ਰਹੀ ਤਾਂ ਕਿ ਮੈਂ ਜ਼ਿਆਦਾ ਕੁਛ ਇਹਦੇ ਵਿੱਚ ਨਹੀਂ ਪਾਇਆ।
ਹੁਣ ਇਹ ਥੋੜ੍ਹਾ ਜਿਹਾ ਕੁੱਕ ਹੋ ਜਾਵੇ ਔਰ ਫਿਰ ਉਸ ਤੋਂ ਬਾਅਦ ਆਪਾਂ ਪਾਵਾਂਗੇ vinegar, red chilli sauce, green chilli green sauce, tomato sauce, ਇਹ ਚੀਜ਼ਾਂ ਆਪਾਂ ਵਿੱਚ ਐਡ ਕਰਾਂਗੇ। ਜੀ ਆਲਮੋਸਟ ਆਪਣਾ ਪੱਕ ਗਿਆ ਤੇ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਪਾ ਦਿੰਦੇ ਹਾਂ ਟੋਮੈਟੋ ਸੌਸ। ਤੇ ਹੁਣ ਆਪਾਂ ਐਡ ਕਰਾਂਗੇ ਇਹਦੇ ਵਿੱਚ ਰੈੱਡ ਚਿੱਲੀ ਸੌਸ ਥੋੜ੍ਹੀ ਜਿਹੀ। ਮੈਂ ਕਦੇ ਨਾਪਿਆ ਨਹੀਂ ਹੈਗਾ, ਮੈਂ ਇੱਦਾਂ ਹੀ ਆਈਡੀਆ ਨਾਲ ਹੀ ਪਾਉਂਦੀ ਹੁੰਦੀ ਹਾਂ। ਤੇ ਹੁਣ ਆਪਾਂ ਐਡ ਕਰਾਂਗੇ ਥੋੜ੍ਹੀ ਜਿਹੀ ਸੋਇਆ ਸੌਸ, ਹੋਰ ਐਡ ਕਰਾਂਗੇ ਆਪਾਂ ਗ੍ਰੀਨ ਚਿੱਲੀ ਸੌਸ ਥੋੜ੍ਹੀ ਜਿਹੀ, ਬਸ। ਤੇ ਹੋਰ ਆਪਾਂ ਇਹਦੇ ਵਿੱਚ ਐਡ ਕਰਾਂਗੇ ਥੋੜ੍ਹਾ ਜਿਹਾ ਵਿਨੇਗਰ। ਤੁਸੀਂ ਮੇਰੇ ਤਰੀਕੇ ਨਾਲ ਬਣਾ ਕੇ ਜ਼ਰੂਰ ਟਰਾਈ ਕਰਿਓ ਤੇ ਬਹੁਤ ਜ਼ਿਆਦਾ ਟੇਸਟੀ ਬਣ ਬਣਦੀ ਆ ਇਹ। ਚਲੋ ਜੀ, ਤੜਕਾ ਬਣ ਕੇ ਆਪਣਾ ਰੈਡੀ ਹੋ ਗਿਆ। ਚੈੱਕ ਕਰੋ ਕਲਰ ਕਿੰਨਾ ਸੋਹਣਾ ਆਇਆ ਹੈ। ਸੋ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ macroni. ਇਧਰਲੇ ਪਾਸੇ ਨਾਲ ਕਰਨਾ ਫਿਰ। ਤੇ ਜੀ macroni ਆਪਾਂ ਪਾਤੀ। ਭਾਂਡਾ ਮੇਰਾ ਥੋੜ੍ਹਾ ਜਿਹਾ ਛੋਟਾ ਰਹਿ ਗਿਆ ਕਿਉਂਕਿ macroni ਆਪਣੀ ਆਲਮੋਸਟ ਬਣ ਕੇ ਤਿਆਰ ਹੈ। ਬਸ ਇਹਨੂੰ ਆਪਾਂ ਦੋ ਕੁ ਮਿੰਟ ਦਾ ਸੇਕ ਲਗਾਵਾਂਗੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ। ਤੁਸੀਂ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇਹਦੇ ਵਿੱਚ ਮੈਂ ਹਲਦੀ ਵਗੈਰਾ ਨਹੀਂ ਪਾਉਂਦੀ ਹੈਗੀ, ਇੱਦਾਂ ਹੀ ਬਸ ਸੌਸਿਸ ਪਾ ਕੇ ਥੋੜ੍ਹੀ ਥੋੜ੍ਹੀਆਂ ਤੇ ਫਲੇਵਰ ਬਹੁਤ ਅੱਛਾ ਆਉਂਦਾ ਹੈ। ਚਲੋ ਜੀ, ਬਸ ਮਕਰੋ ਆਪਾਂ ਮਿਲਦੇ ਹਾਂ ਫਿਰ ਥੋੜ੍ਹੀ ਦੇਰ ਤੱਕ, ਤੁਹਾਨੂੰ ਫਿਰ ਦਿਖਾਉਂਦੇ ਹਾਂ macroni ਕਿੱਦਾਂ ਦੀ ਬਣੀ। ਸੋ ਗਾਇਸ, macroni ਬਣ ਕੇ ਹੋ ਗਈ ਰੈਡੀ। ਹੁਣ ਆਪਾਂ ਸਰਵ ਕਰਦੇ ਹਾਂ।
ਤੇ ਬੱਚਿਆਂ ਤੋਂ ਪੁੱਛਦੇ ਹਾਂ, ਰਿਵਿਊ ਲੈਂਦੇ ਹਾਂ ਬੱਚਿਆਂ ਤੋਂ ਕਿੱਦਾਂ ਲੱਗੀ। ਆਪਾਂ ਪਾਵਾਂਗੇ ਤਿੰਨ ਪਲੇਟਾਂ 'ਚ, ਕਿਉਂਕਿ ਸਿੰਘ ਸਾਹਿਬ ਤਾਂ ਛਕਦੇ ਨਹੀਂ ਹੈਗੇ, ਉਹਨਾਂ ਨੂੰ ਇੰਨੀ ਜ਼ਿਆਦਾ ਵਧੀਆ ਨਹੀਂ ਲੱਗਦੀ macroni, ਥੋੜ੍ਹੀ ਬਹੁਤੀ ਬਾਅਦ ਵਿੱਚ ਲੈਣਗੇ। ਐਕਚੁਅਲੀ ਅੱਜ ਉਹਨਾਂ ਦੀ ਹੈਲਥ ਠੀਕ ਨਹੀਂ ਹੈਗੀ। ਸਵੇਰ ਦਾ ਨਾ ਪੇਟ ਇੱਦਾਂ ਲੱਗਦਾ ਜਿੱਦਾਂ ਧਰਨ ਪਈ ਹੁੰਦੀ ਹੈ, ਤਾਂ ਕਰਕੇ ਸਵੇਰ ਦਾ ਕੁਛ ਚੰਗੀ ਤਰ੍ਹਾਂ ਖਾਇਆ ਨਹੀਂ ਹੈਗਾ ਉਹਨਾਂ ਨੇ। ਹੁਣ ਵਾਟਰਮੈਲਨ ਖਾਇਆ ਸੀਗਾ ਅਤੇ ਬੱਚੇ ਮਗਰ ਪਏ ਸੀਗੇ macroni ਬਣਾਓ, ਇਸ ਕਰਕੇ ਫਿਰ ਆਪਾਂ ਬਣਾ ਲਈ। ਸੋ ਗਾਇਜ਼ ਦੇਖੋ, ਪਲੇਟਾਂ 'ਚ ਆਪਾਂ ਪਾ ਲਈ। ਤੁਸੀਂ ਇਹਦੇ ਵਿੱਚ ਨਾ ਔਰੀਗੈਨੋ ਵੀ ਐਡ ਕਰ ਸਕਦੇ ਹੋ, ਔਰੀਗੈਨੋ ਔਰ ਚਿਲੀ ਫਲੇਕਸ ਵੀ ਐਡ ਕਰ ਸਕਦੇ ਹੋ, ਉਹਦੇ ਨਾਲ ਫਲੇਵਰ ਬਹੁਤ ਅੱਛਾ ਆਉਂਦਾ ਆ। ਚੱਕੋ ਜੀ। ਕਿੰਨਾ ਸੋਹਣਾ ਬੋਲਦੀ, ਦਿਖ ਨਹੀਂ ਰਿਹਾ ਕਿ ਕਿੱਥੇ ਬੈਠੀ ਹੋਈ ਹੈ। ਮੈਨੂੰ ਲੱਗਦਾ ਉਹ ਦਰਖਤ 'ਤੇ ਬੈਠੀ ਹੈ। ਹਾਂ, ਸੋ ਕਿਊਟ। ਪਿਆਰੀ ਆਵਾਜ਼ ਸੀ, ਕਿੰਨਾ ਸਕੂਨ ਦਿੰਦੀ ਮਨ ਨੂੰ, ਹੈ ਨਾ। ਕਦੋਂ ਦੀ ਬੋਲਣ ਲੱਗੀ ਹੋਈ ਹੈ। ਮੈਂ ਨਾ ਐਕਚੁਅਲੀ ਲੇਟ ਹੀ ਹੋਈ ਸੀਗੀ ਅਤੇ ਐਕਚੁਅਲੀ ਸਵੇਰ ਦਾ ਹੈਡੇਕ ਵਗੈਰਾ ਬਹੁਤ ਜ਼ਿਆਦਾ ਹੋ ਰਿਹਾ। ਹੁਣ ਦੇਖੋ ਮੈਂ ਸੁੱਤੀ ਉੱਠੀ ਹਾਂ, ਤੁਹਾਨੂੰ ਮੇਰੇ ਕਿੱਦਾਂ ਲੱਗ ਰਿਹਾ ਹੋਣਾ। ਅਤੇ ਬਾਹਰ ਆਈ ਮੈਂ ਤਾਂ ਕੋਇਲ ਦੀ ਆਵਾਜ਼ ਬਹੁਤ ਜ਼ਿਆਦਾ ਆ ਰਹੀ ਸੀਗੀ। ਕਿੰਨੀ ਜ਼ਿਆਦਾ ਸਕੂਨ, ਰੂਹ ਨੂੰ ਸਕੂਨ ਦੇ ਰਹੀ ਹੈ ਆਵਾਜ਼, ਸੀਰੀਅਸਲੀ ਬੜੀ ਉਹ ਪਿਆਰੀ ਹੈ। I hope ਕਿ ਤੁਹਾਨੂੰ ਅੱਛੀ ਲੱਗੀ, ਤੁਹਾਨੂੰ ਆਨੰਦ ਆਊਗਾ ਸੁਣ ਕੇ। ਪਲੀਜ਼ ਅਸੀਂ ਹੁਣੀ ਅਸੀਂ ਹੁਣੀ ਸਮਾਨ ਲੈ ਕੇ ਆਏ ਨਾ ਸਟੇਸ਼ਨਰੀ ਦਾ। ਇਹ ਤਾਂ ਉੱਥੇ ਮਗਰ ਪੈ ਗਿਆ ਹੈਂ। ਤੁਸੀਂ ਟੈਨ ਰੁਪਏ ਜਿਹੜੇ ਨੂੰ ਦਿੱਤੇ ਸੀ ਨਾ, ਅਤੇ ਮੈਂ ਹਿਸਾਬ ਕਿਤਾਬ ਕਰਾ ਰਹੀ ਹਾਂ, ਇਹ ਉਹਨਾਂ ਨੂੰ ਲੱਗਦਾ ਦੇਈ ਜਾਵੇ। ਉਹ ਕਹਿਣ ਨਹੀਂ ਬੇਟਾ ਹੋ ਗਏ ਆਪਣੇ ਹੋ ਗਏ। ਕਹਿੰਦਾ ਨਹੀਂ ਤੁਸੀਂ ਲੈ ਲਓ। ਮੈਂ ਕਿਹਾ ਵੀਰ ਜੀ ਤੁਸੀਂ ਲੈ ਲਓ। ਮੈਂ ਕਿਹਾ ਇਹਨੇ ਮੇਰੀ ਜਾਨ ਖਾਧੀ ਪਈ ਆ। ਮੈਂ ਕਿਹਾ ਇਹ ਤਾਂ ਸਬਜ਼ੀ ਵਾਲਾ ਭਾਈ ਵੀ ਕੋਈ ਆ ਜਾਂਦਾ ਨਾ, ਤਾਂ ਮੈਂ ਕਿਹਾ ਉਹਨੂੰ ਵੀ ਕਹਿੰਦਾ ਮੰਮਾ ਤੁਸੀਂ ਐਕਸਟਰਾ ਪੈਸੇ ਦੇ ਦਿਓ ਉਹਨੂੰ।
ਸਮਾਨ ਟੋਟਲ ਕਿੰਨੇ ਦਾ ਆਇਆ?
ਅੰਬਰਾਂ ਦੇ ਵਿੱਚ ਬਸ ਇੰਨੇ ਚ ਲੰਘੇ। ਚੰਗੇ ਕੰਮ ਕਰੀਏ ਲਾਈਫ ਦੇ ਵਿੱਚ ਜਿੰਨੇ ਵੀ ਹੈਗੇ।
ਮਾਂ ਨੇ ਕੇਕ ਬਰਥਡੇ ਵਿਸ਼ ਕੀਤਾ ਤੁਹਾਨੂੰ, ਕਹਿੰਦੀ happy birthday to her, may God bless her.
ਬਾਣੀ।
ਓਕੇ ਓਕੇ, ਸਹੀ ਹੈ, thank you.
ਤੁਹਾਡੇ ਨਹੀਂ।
ਚਲੋ ਠੀਕ ਹੈ ਜੀ, ਮੈਂ ਸਮਾਂ ਤੇ ਜਾਵਾਂ, ਹੋਰ ਤਾਂ ਇਹਨਾਂ ਨੇ ਕਿਸੇ ਨੇ ਜਾਣਾ ਨਹੀਂ, ਸਿੰਘ ਸਾਹਿਬ ਦੀ ਸਿਹਤ ਵੀ ਠੀਕ ਨਹੀਂ ਹੈਗੀ ਔਰ ਬੱਚੇ ਕਹਿੰਦੇ ਅਸੀਂ ਸਕੂਲ ਦਾ ਕੰਮ ਕਰਨਾ, ਸੋ ਮੈਂ ਜਾ ਕੇ ਆਈ।
ਤੇ ਮੈਂ ਤੇ ਮੇਰੇ ਤੋਂ।
ਚੱਲ ਜੀ। ਹੈਂ? ਹੂੰ।
ਤੁਧ ਬਿਟੋ ਤੁਧ ਬਿਟੋ ਤੇ ਦਰਸ਼ਨ ਜੋ ਬਲਿਹਾਰੈ ਤੁਸ ਦਿੱਤਾ ਅੰਮ੍ਰਿਤ ਨਾਮ, ਤੁਸ ਦਿੱਤਾ ਅੰਮ੍ਰਿਤ ਨਾਮ, ਤੁਸ ਦਿੱਤਾ। ਕੁਰਬਾਨ ਤੇਰੇ ਦਰਸ਼ਨ ਕੋ ਬਲਿਹਾਰਣੈ, ਤੁਸ ਦਿੱਤਾ ਅੰਮ੍ਰਿਤ ਨਾਮ ਮੇਰਿਆ। ਸਤਿਗੁਰਾ। ਹਉ ਤੁਧ ਵਿਟੋ ਕੁਰਬਾਨ।
ਧਿਆਨ ਸੇਖ ਨਾਗੈ, ਧਿਆਨ ਸੇਖ ਨਾਗੈ।
ਜੋਗ ਗਿਆਨ ਧਿਆਨ ਸੇਖ ਨਾਗੈ।
ਸਾ।
ਆ ਜਾਓ। ਓਹੋ, ਆ ਕੀ ਕੀਤਾ ਪਿਆ?
Happy happy birthday, happy birthday, happy birthday,
ਹਾਏ ਰੱਬਾ। ਏਦਾਂ ਨਹੀਂ ਸੀ ਕਰਨਾ, ਵਿੱਚੋਂ ਉਹ ਕਰਨਾ ਸੀ।
happy birthday, happy birthday,
ਇਹ ਪਾਗਲ ਹੈ, ਪਾਗਲ ਹੀ। Thank you. ਹਾਏ ਨੀ, ਪਾਪਾ ਨੂੰ ਹੁਣੀ ਤਾਂ ਠੰਡ ਲੱਗਣ ਲੱਗੀ, ਹੁਣ ਤਾਂ ਕੰਬਲ ਲੈ ਕੇ ਪੈ ਗਏ ਦੱਸ।
ਤੁਹਾਡੇ ਸਪੈਸ਼ਲ
Thank you.
ਕੋਈ ਸਮਾਨ ਦਿਖਾਓ ਯਾਰ, ਬੜਾ ਮਜ਼ੇਦਾਰ ਸੀ ਜਿਹੜਾ।
ਲਓ ਜੀ, ਆ ਬੱਚੇ ਜੀਵਨ ਨੇ ਮੇਰੇ ਉੱਤੇ ਕਾਗਜ਼ ਦੇਖੋ, ਆ ਦੇਖੋ ਕਾਗਜ਼, ਕਾਗਜ਼ ਜੀਵਨ ਨੇ ਕਾਗਜ਼ ਇਹਦੇ ਵਿੱਚ ਭਰ ਕੇ ਮੇਰੇ ਤੇ ਕਾਗਜ਼ ਮਾਰਿਆ।
ਦੇ ਦੇ ਦੇ।
Thank you ਜੀਵਨ। ਚਲੋ, ਬੱਚੇ ਨੇ ਆਪਣੇ ਵੱਲੋਂ ਵਧੀਆ ਮਨਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਕਹਿ ਰਹੇ ਸੀ ਕੇਕ ਲੈ ਕੇ ਆਉਣਾ, ਮੈਂ ਕਿਹਾ ਕੇਕ ਨਹੀਂ ਲੈ ਕੇ ਆਉਣਾ। ਫਿਰ ਕਹਿੰਦੇ ਪੇਸਟਰੀ ਲੈ ਕੇ ਆਉਣਾ, ਮੈਂ ਕੁਛ ਨਹੀਂ ਲੈ ਕੇ ਆਉਣਾ, ਕਿਉਂਕਿ ਨਾ ਅੱਜ ਨਾ ਮਾ ਇੱਦਾਂ ਵੋਮਿਟ ਵੋਮਿਟ ਵਾਂਗੂ ਫੀਲ ਹੋ ਜਾਂਦਾ, ਗਰਮੀ ਲੱਗੀ ਹੋਈ ਸਾਰਿਆਂ ਨੂੰ ਸਾਨੂੰ, ਤੇ ਸਾਰੇ ਠੀਕ ਨਹੀਂ ਹੈਗੇ।
ਡੋਗੀ ਲੈ ਲੈ,
ਤੇ ਹੈਂ ਨਹੀਂ, ਡੋਗੀ ਲੈਦਾ ਹੈਗਾ।
ਡੋਗੀ ਲੈ ਲੈ।
ਤੇ ਚਲੋ, ਮੈਂ ਤਾਂ ਕਰਕੇ ਇਸ ਕਰਕੇ ਇਕੱਲੀ ਸਮਾਗਮ ਤੇ ਜਾ ਕੇ ਆਈ ਹਾਂ।
ਮਮਾ, ਇੱਕ ਹੋਰ ਟੌਫੀ ਲੈ ਕੇ ਆਇਓ। ਮੈਂ ਟੌਫੀ ਲੈ ਕੇ ਆਇਆ ਇੱਕ ਹੋਰ।
ਨਹੀਂ ਪੁੱਤ, ਮੇਰੇ ਕੋਲ ਬਸ ਉਹਨਾਂ ਨੇ ਦਿੱਤੀਆਂ ਸੀ ਲੰਗਰ ਇਹ ਬਣਾ ਸਕਦੇ, ਬਟ ਘਰੇ ਬਣਾਉਣ ਦਾ ਟਾਈਮ ਨਹੀਂ, ਕਿਉਂਕਿ ਐਂਜਲ ਦਾ ਕੰਮ ਮੈਡੀਕਲ ਕਰਕੇ ਜ਼ਿਆਦਾ ਆ।
ਪਾਪਾ ਨੇ ਖਾ ਲਈ ਜੀਵਨ ਦੀ ਟੌਫੀ।
ਸੋ ਤਾਂ ਕਰਕੇ ਫਿਰ ਫਾਈਲ ਇਸ ਵਾਰੀ ਘਰੇ ਨਹੀਂ ਬਣਾ ਰਹੀ। ਲਾਸਟ ਟਾਈਮ ਤਾਂ ਇਹਨੇ ਫਾਈਲਸ ਘਰੇ ਬਣਾਈਆਂ ਸੀਗੀਆਂ ਕਾਰਡਬੋਰਡ ਤੋਂ। ਜੀਵਨ ਪਲੀਜ਼। ਕਾਰਡਬੋਰਡ ਤੋਂ ਇਹਨੇ ਘਰੇ ਬਣਾਈਆਂ ਸੀਗੀਆਂ, ਇਸ ਕਰਕੇ ਹੁਣ ਇਸ ਵਾਰੀ ਅਸੀਂ ਸੋਚਿਆ ਕਿ ਫਾਈਲਸ ਨਾ ਉੱਦਾਂ ਹੀ ਲੈ ਆਵਾਂਗੇ ਤੇ ਉੱਤੇ ਉਹਨੂੰ ਕਵਰ ਕਰ ਲਾਂਗੇ।
ਪੱਕਾ ਚੱਲ
ਸੋ ਚਲੋ ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਬਹੁਤ ਸਾਰਾ ਖਿਆਲ ਰੱਖੋ। Okay, Waheguru ji ਕਾ ਖਾਲਸਾ, Waheguru ਜੀ ਕੀ ਫਤਿਹ।
Uh, do like, share, comment, subscribe to the channel which is Life of uh, Jaswinder.
Jeevan please, ਇਹ ਜੀਵਨ ਦੀ ਬਦਤਮੀਜ਼ੀ ਹੋ ਰਹੀ।
Uh, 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 क्या कहने हैं?
Which is life of
Do like, share, comment, subscribe to the channel which is uh, Life of Jaswinder and uh, Jaswinder Kaur.
Jaswinder Kaur.
Mummy Kaur.
ਬਸ ਬਸ ਜੀਵਨ, ਗਰਮੀ ਚ ਨਾ ਪਾਇਆ ਕਰ।